ਜ਼ਿੰਦਗੀ ਆ, ਪਰ ਫੇਰ ਵੀ ਉਹਦੇ ਬਾਵਜੂਦ ਵੀ ਧੜੇਬਾਜ਼ੀਆਂ, ਸਿਆਸਤਾਂ, ਪਾਰਟੀਆਂ ਬਾਜ਼ੀਆਂ ਸਾਡੇ ਤੇ ਧੌਣ ਚ ਕਿੱਲੇ ਇੰਨੇ ਵੱਡੇ ਹੋ ਗਏ ਕਿ ਅਸੀਂ ਸਾਂਝੇ ਕੰਮਾਂ ਲਈ ਉੱਠ ਕੇ ਆਉਣ ਨੂੰ ਤਿਆਰ ਨਹੀਂ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ। ਨਹੀਂ ਯਾਰ, ਫਲਾਣੇ ਬੰਦੇ ਨੇ ਬੁਲਾਇਆ। ਕੱਲ ਇੱਕ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਸਾਡੇ ਪਿੰਡ ਜਾਣਾ ਤੁਸੀਂ। ਮੈਂ ਕਿਹਾ ਭਾਈ ਆਉਣਾ ਹਾਂ। ਕਹਿੰਦਾ ਬਾਈ ਸਾਡੇ ਪਿੰਡ ਧੜੇਬਾਜ਼ੀ ਹੈ। ਮੈਂ ਕਿਹਾ ਰੱਖੋ, ਸਾਨੂੰ ਕੀ ਹੈ, ਧੜੇਬਾਜ਼ੀ ਤੁਹਾਡੀ ਆ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਪਾਣੀ ਲਈ ਆਏ ਆ, ਅਸੀਂ ਪਾਣੀ ਤੇ ਬੋਲਣਾ। ਤੇ ਲਗਾਤਾਰ ਅਸੀਂ 3 ਤਰੀਕ ਨੂੰ, 3 ਦਸੰਬਰ ਨੂੰ ਲੁਧਿਆਣੇ ਵੀ ਇਕੱਠ ਰੱਖਿਆ। ਉਦੋਂ ਪਹਿਲਾਂ ਅਸੀਂ ਜੈਸਲਮੇਰ ਤੱਕ ਗਏ ਆ, ਗੰਗਾਨਗਰ, ਬੀਕਾਨੇਰ, ਸਾਰਾ ਦੱਖਣੀ ਮਾਲਵਾ, ਲੁਧਿਆਣੇ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮਲੋਟ ਤੱਕ। 80-80% ਲੋਕਾਂ ਨੂੰ ਪਿੰਡਾਂ 'ਚ ਕਾਲਾ ਪੀਲੀਆ ਦਾ ਕੈਂਸਰ ਹੈ। ਇੱਕ ਪਿੰਡ ਦੇ ਵਿੱਚ 40-40 ਬੱਚੇ ਮੰਦਬੁੱਧੀ, ਅਪਾਹਜ ਜਵਾਕ ਪੈਦਾ ਹੋਏ ਆ। ਜਿਉਂਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੈ। ਕਪੂਰਥਲੇ ਇੱਕ ਪਰਿਵਾਰ ਆਇਆ ਮੇਰੇ ਕੋਲੇ, 27 ਕਰੋੜ ਦਾ ਟੀਕਾ ਲੱਗਣਾ ਬੱਚੇ ਨੂੰ। ਕਹਿੰਦੇ ਬਾਈ ਵੀਡੀਓ ਪਾ ਦੇ, ਸਾਨੂੰ ਲੋੜ ਹੈ। ਮੈਂ ਕਿਹਾ ਬਾਈ 27 ਕਰੋੜ ਦੇਣਾ ਨਹੀਂ ਕਿਸੇ ਨੇ, ਇਹ ਪੈਸਾ ਬਹੁਤ ਹੈ। ਮੈਂ ਕਿਹਾ ਬਿਮਾਰੀ ਕੀ ਹੈ? ਕਹਿੰਦੇ ਪੀਜੀਆਈ ਤੇ ਰਿਪੋਰਟਾਂ ਕਰਾਈਆਂ ਨੇ, ਟੈਸਟ ਕਰਾਏ ਆ, ਪਾਣੀ ਨਾਲ ਬਿਮਾਰੀ ਹੋਈ ਹੈ। ਤੁਹਾਡੀਆਂ ਨਸਲਾਂ ਜੰਮਣੋਂ ਹਟ ਗਈਆਂ, ਜਵਾਕ ਪੈਦਾ ਹੋਣੋਂ ਹਟ ਗਏ। ਆਪਾਂ ਸੈਂਟਰਾਂ ਦੇ ਵਿੱਚ, ਆਈਵੀਐਫ ਸੈਂਟਰਾਂ ਦੇ ਵਿੱਚ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਪਰ ਆਪਾਂ ਅੱਜ ਵੀ ਉਹੀ ਸਿਆਸਤਾਂ, ਉਹੀ ਧੜੇਬਾਜ਼ੀਆਂ, ਇਹ ਫਲਾਣੇ ਪਾਰਟੀ ਵਾਲੇ ਨੇ ਕਰਤਾ, ਇਹ ਫਲਾਨੀ ਪਾਰਟੀ ਨੇ ਕਰਤਾ। ਕੀ ਦੇਣਗੀਆਂ ਪਾਰਟੀਆਂ, ਕੀ ਦੇਤਾ? ਆ ਜ਼ਹਿਰਾਂ ਦੇ ਦਿੱਤੀਆਂ ਤੁਹਾਨੂੰ ਪਾਣੀ 'ਚ। ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ, ਕੋਈ ਜ਼ਹਿਰ ਪਾਉਂਦਾ, ਉਹਨੂੰ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਮੁਕੱਦਮਾ ਨਹੀਂ, ਸਿਰਫ 12 ਤੋਂ 15 ਲੱਖ ਰੁਪਇਆ ਜੁਰਮਾਨਾ ਹੋਇਆ ਕਰੂਗਾ। ਕਿਹਦੇ ਲਈ ਕਰ ਰਹੇ ਆ ਇਹ? ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ, ਵੱਡੇ ਵੱਡੇ ਕਾਰਖਾਨਿਆਂ ਦੇ ਮਾਲਕ, ਜਿਹੜੇ ਡਾਈਂਗ ਇੰਡਸਟਰੀ ਦੇ ਮਾਲਕ, ਲੁਧਿਆਣੇ ਦੇ ਹਜ਼ਾਰਾਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਇਕੱਲੇ ਲੁਧਿਆਣੇ 'ਚ, ਉਹ ਸਾਰਾ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਰਹੇ ਆ ਤੇ ਲੋਕਾਂ ਨੂੰ ਮੌਤ ਬਣ ਰਹੇ ਆ। ਪਰ ਆਪਾਂ ਚੁੱਪ ਆ ਵੀ ਆਪਾਂ ਕੀ ਲੈਣਾ। ਦੱਸੋ ਜਰਗ ਪਿੰਡ ਵਾਲਿਓ, ਪਾਣੀ ਵਾਕਈ ਮਾੜਾ ਕਿ ਕੋਈ ਗਲਤ ਗੱਲ ਹੈ? ਤੁਹਾਡੇ ਪਿੰਡ ਦਾ ਪਾਣੀ ਚੰਗਾ ਹੈ? ਹੈਂ? ਬਾਕੀ ਪਿੰਡ ਵਾਲੇ ਕਿਉਂ ਨਹੀਂ ਆਏ? ਉਹ ਪਾਣੀ ਕਿੱਥੋਂ ਪੀਂਦੇ ਆ ਬਾਈ? ਹੈਂ? ਨਹੀਂ ਨਹੀਂ, ਬਾਕੀ ਪਾਣੀ ਆਹ ਪੀਂਦੇ ਹੋਣਗੇ, ਆਹ ਆਰਓ ਵਾਲਾ, ਇਹ 'ਚ ਹੁੰਦਾ ਹੀ ਨਹੀਂ ਕੁਛ। ਇਹ ਜਿੰਨੇ ਮਿਨਰਲ, ਜਿੰਨੇ ਤੱਤ ਚਾਹੀਦੇ ਆਰਓ ਕੱਢ ਲੈਂਦਾ। ਚਲੋ ਇਹਦਾ ਪੀ ਲਓਗੇ, ਪਸ਼ੂਆਂ ਨੂੰ ਵੀ ਇਹ ਪਿਆ ਲਓਗੇ, ਫਸਲਾਂ ਨੂੰ ਵੀ ਇਹ ਲਾ ਲਓਗੇ। ਧਰਤੀ ਨੂੰ ਕੈਂਸਰ ਹੋ ਗਿਆ।
ਹੱਥ ਖੜੇ ਕਰਕੇ ਲਾ ਲਓ, ਪਾਣੀ ਵਾਕਈ ਮਾੜਾ ਹੈ। ਫਿਰ ਉੱਥੇ ਲੁਧਿਆਣੇ ਕਿੰਨੇ ਕੁ ਆਏ ਸੀਗੇ 3 ਤਰੀਕ ਨੂੰ? ਹੁਣ ਉਹ ਵੀ ਦੱਸੋ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪਾਣੀ ਡੂੰਘੇ ਵੀ ਹੋ ਰਹੇ ਆ ਤੇ ਪਾਣੀ ਜ਼ਹਿਰੀਲੇ ਵੀ ਹੋ ਗਏ। ਮੈਂ ਤਾਂ ਭਰਾਵੋ 2012 ਲੋਕ ਨਹੀਂ ਸੰਭਲੇ, ਮਖੌਲ ਮੰਨਦੇ ਰਹੇ। ਹੁਣ ਜਦੋਂ ਹਰ ਸਾਲ ਮੋਟਰਾਂ ਦੇ ਵਿੱਚ ਟੋਟੇ ਪੈਣ ਲੱਗ ਗਏ, ਪਾਣੀ ਡੂੰਘੇ ਹੋਣ ਲੱਗ ਗਏ, ਡੈਡਲਾਈਨ ਮਿਲ ਗਈ ਪੰਜਾਬ ਨੂੰ ਵੀ ਪੰਜਾਬ ਦੇ ਕੋਲੇ ਧਰਤੀ ਹੇਠਾਂ ਵੱਧ ਤੋਂ ਵੱਧ 15 ਸਾਲ ਦਾ ਪਾਣੀ ਬਚਿਆ। ਹਰ ਸਾਲ ਪਾਣੀ ਦਾ ਪੱਧਰ 5, 7, 10 ਫੁੱਟ ਥੱਲੇ ਜਾ ਰਿਹਾ। ਤੇ ਇਸ ਤੋਂ ਇਲਾਵਾ ਜਿਹੜਾ ਮਾੜਾ ਮੋਟਾ ਬਚਿਆ ਸਾਡੇ ਕੋਲੇ ਪਾਣੀ ਹੈ, ਚਾਹੇ ਉਹ ਧਰਤੀ ਹੇਠਲਾ, ਚਾਹੇ ਉਹ ਦਰਿਆਵਾਂ ਦਾ ਪਾਣੀ ਹੈ, ਉਹ ਜ਼ਹਿਰੀਲਾ ਬਣਾਤਾ। ਪਰ ਆਪਣਾ ਹਾਲਾਤ ਇਹ ਹੋਏ ਖੜੇ, ਆਪਣੀ ਬਦਕਿਸਮਤੀ ਇਹ ਹੈ ਕਿ ਆਪਾਂ ਹਰ ਗੱਲ ਨੂੰ ਸਿਆਸਤ 'ਚ ਲੈ ਲੈਂਦੇ ਆ, ਧੜੇਬਾਜ਼ੀਆਂ 'ਚ ਪਾ ਦਿੰਦੇ ਆ। ਤੁਹਾਡੇ ਪਿੰਡਾਂ ਦੀ ਜਰਗ ਪਿੰਡ 'ਚ ਆਏ ਆ ਤੇ ਜਰਗ ਪਿੰਡ ਦੀਆਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ, ਵੀਡੀਓ ਵਾਇਰਲ ਹੋਈਆਂ ਕਿ ਸਾਰੇ ਪਿੰਡ ਨੂੰ ਕਾਲਾ ਪੀਲੀਆ ਜੀ, ਕੈਂਸਰ ਹੈ, ਸਾਡੇ ਸਾਰੇ ਪਿੰਡ ਦਾ ਪਾਣੀ ਮਾੜਾ ਹੈ। ਪਰ ਦੁੱਖ ਦੀ ਗੱਲ ਅੱਜ ਇਹ ਆ ਵੀ ਅੱਜ ਪਿੰਡ ਕਾਫੀ ਵੱਡਾ ਲੱਗਦਾ ਮੈਨੂੰ ਤੇ ਬੰਦੇ ਗਿਣਤੀ ਦੇ ਆ, ਪੂਰਾ ਪਿੰਡ ਨਹੀਂ ਉੱਠ ਕੇ ਆਇਆ। ਹਾਂਜੀ ਹਾਂ, ਕਾਫੀ ਮੈਂ ਉਹੀ ਗੱਲ ਕਰਦਾ ਨਾ ਵੀ ਹਰ ਬੰਦਾ ਪਾਣੀ ਪੀਂਦਾ, ਪਾਣੀ ਦਾ ਜੀਵਨ ਆ, ਪਾਣੀ ਦਾ ਜ਼ਿੰਦਗੀ ਆ। ਪਰ ਫੇਰ ਵੀ ਉਹਦੇ ਬਾਵਜੂਦ ਵੀ ਧੜੇਬਾਜ਼ੀਆਂ, ਸਿਆਸਤਾਂ, ਪਾਰਟੀਆਂ ਬਾਜ਼ੀਆਂ ਸਾਡੇ ਤੇ ਧੌਣ ਚ ਕਿੱਲੇ ਇੰਨੇ ਵੱਡੇ ਹੋ ਗਏ ਕਿ ਅਸੀਂ ਸਾਂਝੇ ਕੰਮਾਂ ਲਈ ਉੱਠ ਕੇ ਆਉਣ ਨੂੰ ਤਿਆਰ ਨਹੀਂ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ। ਨਹੀਂ ਯਾਰ, ਫਲਾਣੇ ਬੰਦੇ ਨੇ ਬੁਲਾਇਆ। ਕੱਲ ਇੱਕ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਸਾਡੇ ਪਿੰਡ ਜਾਣਾ ਤੁਸੀਂ? ਮੈਂ ਕਿਹਾ ਭਾਈ ਆਉਣਾ ਹਾਂ। ਕਹਿੰਦਾ ਬਾਈ ਸਾਡੇ ਪਿੰਡ ਧੜੇਬਾਜ਼ੀ ਹੈ। ਮੈਂ ਕਿਹਾ ਰੱਖੋ, ਸਾਨੂੰ ਕੀ ਹੈ, ਧੜੇਬਾਜ਼ੀ ਤੁਹਾਡੀ ਆ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਪਾਣੀ ਲਈ ਆਏ ਆ, ਅਸੀਂ ਪਾਣੀ ਤੇ ਬੋਲਣਾ। ਤੇ ਲਗਾਤਾਰ ਅਸੀਂ 3 ਤਰੀਕ ਨੂੰ, 3 ਦਸੰਬਰ ਨੂੰ ਲੁਧਿਆਣੇ ਵੀ ਇਕੱਠ ਰੱਖਿਆ। ਉਦੋਂ ਪਹਿਲਾਂ ਅਸੀਂ ਜੈਸਲਮੇਰ ਤੱਕ ਗਏ ਆ, ਗੰਗਾਨਗਰ, ਬੀਕਾਨੇਰ, ਸਾਰਾ ਦੱਖਣੀ ਮਾਲਵਾ, ਲੁਧਿਆਣੇ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮਲੋਟ ਤੱਕ। 80-80% ਲੋਕਾਂ ਨੂੰ ਪਿੰਡਾਂ 'ਚ ਕਾਲਾ ਪੀਲੀਆ ਤੇ ਕੈਂਸਰ ਹੈ। ਇੱਕ ਪਿੰਡ ਦੇ ਵਿੱਚ 40-40 ਬੱਚੇ ਮੰਦਬੁੱਧੀ, ਅਪਾਹਜ ਜਵਾਕ ਪੈਦਾ ਹੋਏ ਆ। ਜਿਉਂਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੈ। ਕਪੂਰਥਲੇ ਇੱਕ ਪਰਿਵਾਰ ਆਇਆ ਮੇਰੇ ਕੋਲੇ, 27 ਕਰੋੜ ਦਾ ਟੀਕਾ ਲੱਗਣਾ ਬੱਚੇ ਨੂੰ।
ਕਹਿੰਦੇ ਬਾਈ ਵੀਡੀਓ ਪਾ ਦੇ, ਸਾਨੂੰ ਲੋੜ ਹੈ। ਮੈਂ ਕਿਹਾ ਬਾਈ 27 ਕਰੋੜ ਦੇਣਾ ਨਹੀਂ ਕਿਸੇ ਨੇ, ਇਹ ਪੈਸਾ ਬਹੁਤ ਹੈ। ਮੈਂ ਕਿਹਾ ਬਿਮਾਰੀ ਕੀ ਹੈ? ਕਹਿੰਦੇ ਪੀਜੀਆਈ ਤੇ ਰਿਪੋਰਟਾਂ ਕਰਾਈਆਂ ਨੇ, ਟੈਸਟ ਕਰਾਏ ਆ, ਪਾਣੀ ਨਾਲ ਬਿਮਾਰੀ ਹੋਈ ਹੈ। ਤੁਹਾਡੀਆਂ ਨਸਲਾਂ ਜੰਮਣੋਂ ਹਟ ਗਈਆਂ, ਜਵਾਕ ਪੈਦਾ ਹੋਣੋਂ ਹਟ ਗਏ। ਆਪਾਂ ਸੈਂਟਰਾਂ ਦੇ ਵਿੱਚ ਆਈਵੀਐਫ ਸੈਂਟਰਾਂ ਦੇ ਵਿੱਚ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਪਰ ਆਪਾਂ ਅੱਜ ਵੀ ਉਹੀ ਸਿਆਸਤਾਂ, ਉਹੀ ਧੜੇਬਾਜ਼ੀਆਂ, ਇਹ ਫਲਾਣੇ ਪਾਰਟੀ ਵਾਲੇ ਨੇ ਕਰਤਾ, ਇਹ ਫਲਾਨੀ ਪਾਰਟੀ ਨੇ ਕਰਤਾ। ਕੀ ਦੇਣਗੀਆਂ ਪਾਰਟੀਆਂ, ਕੀ ਦੇਤਾ? ਆ ਜ਼ਹਿਰਾਂ ਦੇ ਦਿੱਤੀਆਂ ਤੁਹਾਨੂੰ ਪਾਣੀ 'ਚ। ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ, ਕੋਈ ਜ਼ਹਿਰ ਪਾਉਂਦਾ, ਉਹਨੂੰ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਮੁਕੱਦਮਾ ਨਹੀਂ, ਸਿਰਫ 12 ਤੋਂ 15 ਲੱਖ ਰੁਪਇਆ ਜੁਰਮਾਨਾ ਹੋਇਆ ਕਰੂਗਾ। ਕਿਹਦੇ ਲਈ ਕਰ ਰਹੇ ਆ ਇਹ? ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ, ਵੱਡੇ ਵੱਡੇ ਕਾਰਖਾਨਿਆਂ ਦੇ ਮਾਲਕ, ਜਿਹੜੇ ਡਾਈਂਗ ਇੰਡਸਟਰੀ ਦੇ ਮਾਲਕ, ਲੁਧਿਆਣੇ ਦੇ ਹਜ਼ਾਰਾਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਇਕੱਲੇ ਲੁਧਿਆਣੇ 'ਚ, ਉਹ ਸਾਰਾ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਰਹੇ ਆ ਤੇ ਲੋਕਾਂ ਨੂੰ ਮੌਤ ਬਣ ਰਹੇ ਆ। ਪਰ ਆਪਾਂ ਚੁੱਪ ਆਂ ਵੀ ਆਪਾਂ ਕੀ ਲੈਣਾ। ਦੱਸੋ ਜਰਗ ਪਿੰਡ ਵਾਲਿਓ, ਪਾਣੀ ਵਾਕਈ ਮਾੜਾ ਕਿ ਕੋਈ ਗਲਤ ਗੱਲ ਹੈ? ਤੁਹਾਡੇ ਪਿੰਡ ਦਾ ਪਾਣੀ ਚੰਗਾ ਹੈ? ਹੈਂ? ਬਾਕੀ ਪਿੰਡ ਵਾਲੇ ਕਿਉਂ ਨਹੀਂ ਆਏ? ਉਹ ਪਾਣੀ ਕਿੱਥੋਂ ਪੀਂਦੇ ਆ ਬਾਈ? ਹੈਂ? ਨਹੀਂ ਨਹੀਂ, ਬਾਕੀ ਪਾਣੀ ਆਹ ਪੀਂਦੇ ਹੋਣਗੇ, ਆਹ ਆਰਓ ਵਾਲਾ, ਇਹ 'ਚ ਹੁੰਦਾ ਹੀ ਨਹੀਂ ਕੁਛ। ਇਹ ਜਿੰਨੇ ਮਿਨਰਲ, ਜਿੰਨੇ ਤੱਤ ਚਾਹੀਦੇ ਆਰਓ ਕੱਢ ਲੈਂਦਾ। ਚਲੋ ਇਹਦਾ ਪੀ ਲਓਗੇ, ਪਸ਼ੂਆਂ ਨੂੰ ਵੀ ਇਹ ਪਿਆ ਲਓਗੇ, ਫਸਲਾਂ ਨੂੰ ਵੀ ਇਹ ਲਾ ਲਓਗੇ। ਧਰਤੀ ਨੂੰ ਕੈਂਸਰ ਹੋ ਗਿਆ। ਹੱਥ ਖੜੇ ਕਰਕੇ ਲਾ ਲਓ, ਪਾਣੀ ਵਾਕਈ ਮਾੜਾ ਹੈ। ਫਿਰ ਉੱਥੇ ਲੁਧਿਆਣੇ ਕਿੰਨੇ ਗਏ ਸੀਗੇ 3 ਤਰੀਕ ਨੂੰ? ਹੁਣ ਉਹ ਵੀ ਦੱਸੋ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪਾਣੀ ਡੂੰਘੇ ਵੀ ਹੋ ਰਹੇ ਆ ਤੇ ਪਾਣੀ ਜ਼ਹਿਰੀਲੇ ਬਣਦੇ ਰਹੇ। ਹੁਣ ਜਦੋਂ ਹਰ ਸਾਲ ਮੋਟਰਾਂ ਦੇ ਵਿੱਚ ਟੋਟੇ ਪੈਣ ਲੱਗ ਗਏ, ਪਾਣੀ ਡੂੰਘੇ ਹੋਣ ਲੱਗ ਗਏ, ਡੈਡਲਾਈਨ ਮਿਲ ਗਈ ਪੰਜਾਬ ਨੂੰ ਵੀ ਪੰਜਾਬ ਦੇ ਕੋਲੇ ਧਰਤੀ ਹੇਠਾਂ ਵੱਧ ਤੋਂ ਵੱਧ 15 ਸਾਲ ਦਾ ਪਾਣੀ ਬਚਿਆ। ਹਰ ਸਾਲ ਪਾਣੀ ਦਾ ਪੱਧਰ 5, 7, 10 ਫੁੱਟ ਥੱਲੇ ਜਾ ਰਿਹਾ। ਤੇ ਇਸ ਤੋਂ ਇਲਾਵਾ ਜਿਹੜਾ ਮਾੜਾ ਮੋਟਾ ਬਚਿਆ ਸਾਡੇ ਕੋਲੇ ਪਾਣੀ ਹੈ, ਚਾਹੇ ਉਹ ਧਰਤੀ ਹੇਠਲਾ, ਚਾਹੇ ਉਹ ਦਰਿਆਵਾਂ ਦਾ ਪਾਣੀ ਹੈ, ਉਹ ਜ਼ਹਿਰੀਲਾ ਬਣਾਤਾ। ਪਰ ਆਪਣਾ ਹਾਲਾਤ ਇਹ ਹੋਏ ਖੜੇ, ਆਪਣੀ ਬਦਕਿਸਮਤੀ ਇਹ ਹੈ ਕਿ ਆਪਾਂ ਹਰ ਗੱਲ ਨੂੰ ਸਿਆਸਤ 'ਚ ਲੈ ਲੈਂਦੇ ਆ, ਧੜੇਬਾਜ਼ੀਆਂ 'ਚ ਪਾ ਦਿੰਦੇ ਆ। ਤੁਹਾਡੇ ਪਿੰਡਾਂ ਦੀ ਜਰਗ ਪਿੰਡ 'ਚ ਆਏ ਆ ਤੇ ਜਰਗ ਪਿੰਡ ਦੀਆਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ, ਵੀਡੀਓ ਵਾਇਰਲ ਹੋਈਆਂ ਕਿ ਸਾਰੇ ਪਿੰਡ ਨੂੰ ਕਾਲਾ ਪੀਲੀਆ ਜੀ, ਕੈਂਸਰ ਹੈ, ਸਾਡੇ ਸਾਰੇ ਪਿੰਡ ਦਾ ਪਾਣੀ ਮਾੜਾ ਹੈ।
ਪਰ ਦੁੱਖ ਦੀ ਗੱਲ ਅੱਜ ਇਹ ਆ ਵੀ ਅੱਜ ਪਿੰਡ ਕਾਫੀ ਵੱਡਾ ਲੱਗਦਾ ਮੈਨੂੰ ਤੇ ਬੰਦੇ ਗਿਣਤੀ ਦੇ ਆ, ਪੂਰਾ ਪਿੰਡ ਨਹੀਂ ਉੱਠ ਕੇ ਆਇਆ। ਹਾਂਜੀ ਹਾਂ, ਕਾਫੀ। ਮੈਂ ਉਹੀ ਗੱਲ ਕਰਦਾ ਨਾ ਵੀ ਹਰ ਬੰਦਾ ਪਾਣੀ ਪੀਂਦਾ, ਪਾਣੀ ਦਾ ਜੀਵਨ ਆ, ਪਾਣੀ ਦਾ ਜ਼ਿੰਦਗੀ ਆ, ਪਰ ਫੇਰ ਵੀ ਉਹਦੇ ਬਾਵਜੂਦ ਵੀ ਧੜੇਬਾਜ਼ੀਆਂ, ਸਿਆਸਤਾਂ, ਪਾਰਟੀਆਂ ਬਾਜ਼ੀਆਂ ਸਾਡੇ ਤੇ ਧੌਣ ਚ ਕਿੱਲੇ ਇੰਨੇ ਵੱਡੇ ਹੋ ਗਏ ਕਿ ਅਸੀਂ ਸਾਂਝੇ ਕੰਮਾਂ ਲਈ ਉੱਠ ਕੇ ਆਉਣ ਨੂੰ ਤਿਆਰ ਨਹੀਂ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ। ਨਹੀਂ ਯਾਰ, ਫਲਾਣੇ ਬੰਦੇ ਨੇ ਬੁਲਾਇਆ। ਕੱਲ ਇੱਕ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਸਾਡੇ ਪਿੰਡ ਜਾਣਾ ਤੁਸੀਂ। ਮੈਂ ਕਿਹਾ ਭਾਈ ਆਉਣਾ ਹਾਂ। ਕਹਿੰਦਾ ਬਾਈ ਸਾਡੇ ਪਿੰਡ ਧੜੇਬਾਜ਼ੀ ਹੈ। ਮੈਂ ਕਿਹਾ ਰੱਖੋ, ਸਾਨੂੰ ਕੀ ਹੈ, ਧੜੇਬਾਜ਼ੀ ਤੁਹਾਡੀ ਆ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਪਾਣੀ ਲਈ ਆਏ ਆ, ਅਸੀਂ ਪਾਣੀ ਤੇ ਬੋਲਣਾ। ਤੇ ਲਗਾਤਾਰ ਅਸੀਂ 3 ਤਰੀਕ ਨੂੰ, 3 ਦਸੰਬਰ ਨੂੰ ਲੁਧਿਆਣੇ ਵੀ ਇਕੱਠ ਰੱਖਿਆ। ਉਦੋਂ ਪਹਿਲਾਂ ਅਸੀਂ ਜੈਸਲਮੇਰ ਤੱਕ ਗਏ ਆ, ਗੰਗਾਨਗਰ, ਬੀਕਾਨੇਰ, ਸਾਰਾ ਦੱਖਣੀ ਮਾਲਵਾ, ਲੁਧਿਆਣੇ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮਲੋਟ ਤੱਕ। 80-80% ਲੋਕਾਂ ਨੂੰ ਪਿੰਡਾਂ 'ਚ ਕਾਲਾ ਪੀਲੀਆ ਦਾ ਕੈਂਸਰ ਹੈ। ਇੱਕ ਪਿੰਡ ਦੇ ਵਿੱਚ 40-40 ਬੱਚੇ ਮੰਦਬੁੱਧੀ ਅਪਾਹਜ ਜਵਾਕ ਪੈਦਾ ਹੋਏ ਆ। ਜਿਉਂਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੈ। ਕਪੂਰਥਲੇ ਇੱਕ ਪਰਿਵਾਰ ਆਇਆ ਮੇਰੇ ਕੋਲੇ, 27 ਕਰੋੜ ਦਾ ਟੀਕਾ ਲੱਗਣਾ ਬੱਚੇ ਨੂੰ। ਕਹਿੰਦੇ ਬਾਈ ਵੀਡੀਓ ਪਾ ਦੇ, ਸਾਨੂੰ ਲੋੜ ਹੈ। ਮੈਂ ਕਿਹਾ ਬਾਈ 27 ਕਰੋੜ ਦੇਣਾ ਨਹੀਂ ਕਿਸੇ ਨੇ, ਇਹ ਪੈਸਾ ਬਹੁਤ ਹੈ। ਮੈਂ ਕਿਹਾ ਬਿਮਾਰੀ ਕੀ ਹੈ? ਕਹਿੰਦੇ ਪੀਜੀਆਈ ਤੇ ਰਿਪੋਰਟਾਂ ਕਰਾਈਆਂ ਨੇ, ਟੈਸਟ ਕਰਾਏ ਆ, ਪਾਣੀ ਨਾਲ ਬਿਮਾਰੀ ਹੋਈ ਹੈ। ਤੁਹਾਡੀਆਂ ਨਸਲਾਂ ਜੰਮਣੋਂ ਹਟ ਗਈਆਂ, ਜਵਾਕ ਪੈਦਾ ਹੋਣੋਂ ਹਟ ਗਏ। ਆਪਾਂ ਸੈਂਟਰਾਂ ਦੇ ਵਿੱਚ ਆਈ ਵੀ ਸੈਂਟਰਾਂ ਦੇ ਵਿੱਚ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਪਰ ਆਪਾਂ ਅੱਜ ਵੀ ਉਹੀ ਸਿਆਸਤਾਂ, ਉਹੀ ਧੜੇਬਾਜ਼ੀਆਂ, ਇਹ ਫਲਾਣੇ ਪਾਰਟੀ ਵਾਲੇ ਨੇ ਕਰਤਾ, ਇਹ ਫਲਾਨੀ ਪਾਰਟੀ ਨੇ ਕਰਤਾ। ਕੀ ਦੇਣਗੀਆਂ ਪਾਰਟੀਆਂ, ਕੀ ਦੇਤਾ? ਆ ਜ਼ਹਿਰਾਂ ਦੇ ਦਿੱਤੀਆਂ ਤੁਹਾਨੂੰ ਪਾਣੀ 'ਚ। ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ, ਕੋਈ ਜ਼ਹਿਰ ਪਾਉਂਦਾ, ਉਹਨੂੰ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਮੁਕੱਦਮਾ ਨਹੀਂ, ਸਿਰਫ 12 ਤੋਂ 15 ਲੱਖ ਰੁਪਇਆ ਜੁਰਮਾਨਾ ਹੋਇਆ ਕਰੂਗਾ। ਕਿਹਦੇ ਲਈ ਕਰ ਰਹੇ ਆ ਇਹ? ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ, ਵੱਡੇ ਵੱਡੇ ਕਾਰਖਾਨਿਆਂ ਦੇ ਮਾਲਕ, ਜਿਹੜੇ ਡਾਈਂਗ ਇੰਡਸਟਰੀ ਦੇ ਮਾਲਕ, ਲੁਧਿਆਣੇ ਦੇ ਹਜ਼ਾਰਾਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਇਕੱਲੇ ਲੁਧਿਆਣੇ 'ਚ, ਉਹ ਸਾਰਾ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਰਹੇ ਆ ਤੇ ਲੋਕਾਂ ਨੂੰ ਮੌਤ ਬਣ ਰਹੇ ਆ। ਪਰ ਆਪਾਂ ਚੁੱਪ ਆਂ ਵੀ ਆਪਾਂ ਕੀ ਲੈਣਾ। ਦੱਸੋ ਜਰਗ ਪਿੰਡ ਵਾਲਿਓ, ਪਾਣੀ ਵਾਕਈ ਮਾੜਾ ਕਿ ਕੋਈ ਗਲਤ ਗੱਲ ਹੈ? ਤੁਹਾਡੇ ਪਿੰਡ ਦਾ ਪਾਣੀ ਚੰਗਾ ਹੈ? ਹੈਂ? ਬਾਕੀ ਪਿੰਡ ਵਾਲੇ ਕਿਉਂ ਨਹੀਂ ਆਏ? ਉਹ ਪਾਣੀ ਕਿੱਥੋਂ ਪੀਂਦੇ ਆ ਬਾਈ? ਹੈਂ?
ਨਹੀਂ, ਬਾਕੀ ਪਾਣੀ ਆਹ ਪੀਂਦੇ ਹੋਣਗੇ, ਆਹ ਆਰਓ ਵਾਲਾ, ਇਹ 'ਚ ਹੁੰਦਾ ਹੀ ਨਹੀਂ ਕੁਛ। ਇਹ ਜਿੰਨੇ ਮਿਨਰਲ, ਜਿੰਨੇ ਤੱਤ ਚਾਹੀਦੇ ਆਰਓ ਕੱਢ ਲੈਂਦਾ। ਚਲੋ ਇਹਦਾ ਪੀ ਲਓਗੇ, ਪਸ਼ੂਆਂ ਨੂੰ ਵੀ ਇਹ ਪਿਆ ਲਓਗੇ, ਫਸਲਾਂ ਨੂੰ ਵੀ ਇਹ ਲਾ ਲਓਗੇ। ਧਰਤੀ ਨੂੰ ਕੈਂਸਰ ਹੋ ਗਿਆ। ਹੱਥ ਖੜੇ ਕਰਕੇ ਲਾ ਲਓ, ਪਾਣੀ ਵਾਕਈ ਮਾੜਾ ਹੈ। ਫਿਰ ਉੱਥੇ ਲੁਧਿਆਣੇ ਕਿੰਨੇ ਗਏ ਸੀਗੇ 3 ਤਰੀਕ ਨੂੰ? ਹੁਣ ਉਹ ਵੀ ਦੱਸੋ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪਾਣੀ ਡੂੰਘੇ ਵੀ ਹੋ ਰਹੇ ਆ ਤੇ ਪਾਣੀ ਜ਼ਹਿਰੀਲੇ ਵੀ ਹੋ ਗਏ। ਮੈਂ ਤਾਂ ਭਰਾਵੋ 2012 ਲੋਕ ਨਹੀਂ ਸੰਭਲੇ, ਮਖੌਲ ਮੰਨਦੇ ਰਹੇ। ਹੁਣ ਜਦੋਂ ਹਰ ਸਾਲ ਮੋਟਰਾਂ ਦੇ ਵਿੱਚ ਟੋਟੇ ਪੈਣ ਲੱਗ ਗਏ, ਪਾਣੀ ਡੂੰਘੇ ਹੋਣ ਲੱਗ ਗਏ, ਡੈਡਲਾਈਨ ਮਿਲ ਗਈ ਪੰਜਾਬ ਨੂੰ ਵੀ ਪੰਜਾਬ ਦੇ ਕੋਲੇ ਧਰਤੀ ਹੇਠਾਂ ਵੱਧ ਤੋਂ ਵੱਧ 15 ਸਾਲ ਦਾ ਪਾਣੀ ਬਚਿਆ। ਹਰ ਸਾਲ ਪਾਣੀ ਦਾ ਪੱਧਰ 5, 7, 10 ਫੁੱਟ ਥੱਲੇ ਜਾ ਰਿਹਾ। ਤੇ ਇਸ ਤੋਂ ਇਲਾਵਾ ਜਿਹੜਾ ਮਾੜਾ ਮੋਟਾ ਬਚਿਆ ਸਾਡੇ ਕੋਲੇ ਪਾਣੀ ਹੈ, ਚਾਹੇ ਉਹ ਧਰਤੀ ਹੇਠਲਾ, ਚਾਹੇ ਉਹ ਦਰਿਆਵਾਂ ਦਾ ਪਾਣੀ ਆ, ਉਹ ਜ਼ਹਿਰੀਲਾ ਬਣਾਤਾ। ਪਰ ਆਪਣਾ ਹਾਲਾਤ ਇਹ ਹੋਏ ਖੜੇ, ਆਪਣੀ ਬਦਕਿਸਮਤੀ ਇਹ ਹੈ ਕਿ ਆਪਾਂ ਹਰ ਗੱਲ ਨੂੰ ਸਿਆਸਤ 'ਚ ਲੈ ਲੈਂਦੇ ਆ, ਧੜੇਬਾਜ਼ੀਆਂ 'ਚ ਪਾ ਦਿੰਦੇ ਆ। ਤੁਹਾਡੇ ਪਿੰਡਾਂ ਦੀ ਜਰਗ ਪਿੰਡ 'ਚ ਆਏ ਆ ਤੇ ਜਰਗ ਪਿੰਡ ਦੀਆਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ, ਵੀਡੀਓ ਵਾਇਰਲ ਹੋਈਆਂ ਕਿ ਸਾਰੇ ਪਿੰਡ ਨੂੰ ਕਾਲਾ ਪੀਲੀਆ ਜੀ, ਕੈਂਸਰ ਹੈ, ਸਾਡੇ ਸਾਰੇ ਪਿੰਡ ਦਾ ਪਾਣੀ ਮਾੜਾ ਹੈ। ਪਰ ਦੁੱਖ ਦੀ ਗੱਲ ਅੱਜ ਇਹ ਆ ਵੀ ਅੱਜ ਪਿੰਡ ਕਾਫੀ ਵੱਡਾ ਲੱਗਦਾ ਮੈਨੂੰ ਤੇ ਬੰਦੇ ਗਿਣਤੀ ਦੇ ਆ, ਪੂਰਾ ਪਿੰਡ ਨਹੀਂ ਉੱਠ ਕੇ ਆਇਆ। ਹਾਂਜੀ ਹਾਂ, ਕਾਫੀ ਮੈਂ ਉਹੀ ਗੱਲ ਕਰਦਾ ਨਾ ਵੀ ਹਰ ਬੰਦਾ ਪਾਣੀ ਪੀਂਦਾ, ਪਾਣੀ ਦਾ ਜੀਵਨ ਆ, ਪਾਣੀ ਦਾ ਜ਼ਿੰਦਗੀ ਆ। ਪਰ ਫੇਰ ਵੀ ਉਹਦੇ ਬਾਵਜੂਦ ਵੀ ਧੜੇਬਾਜ਼ੀਆਂ, ਸਿਆਸਤਾਂ, ਪਾਰਟੀਆਂ ਬਾਜ਼ੀਆਂ ਸਾਡੇ ਤੇ ਧੌਣ ਚ ਕਿੱਲੇ ਇੰਨੇ ਵੱਡੇ ਹੋ ਗਏ ਕਿ ਅਸੀਂ ਸਾਂਝੇ ਕੰਮਾਂ ਲਈ ਉੱਠ ਕੇ ਆਉਣ ਨੂੰ ਤਿਆਰ ਨਹੀਂ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ। ਨਹੀਂ ਯਾਰ, ਫਲਾਣੇ ਬੰਦੇ ਨੇ ਬੁਲਾਇਆ। ਕੱਲ ਇੱਕ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਸਾਡੇ ਪਿੰਡ ਜਾਣਾ ਤੁਸੀਂ? ਮੈਂ ਕਿਹਾ ਭਾਈ ਆਉਣਾ ਹਾਂ। ਕਹਿੰਦਾ ਬਾਈ ਸਾਡੇ ਪਿੰਡ ਧੜੇਬਾਜ਼ੀ ਹੈ। ਮੈਂ ਕਿਹਾ ਰੱਖੋ, ਸਾਨੂੰ ਕੀ ਹੈ, ਧੜੇਬਾਜ਼ੀ ਤੁਹਾਡੀ ਆ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਪਾਣੀ ਲਈ ਆਏ ਆ, ਅਸੀਂ ਪਾਣੀ ਤੇ ਬੋਲਣਾ। ਤੇ ਲਗਾਤਾਰ ਅਸੀਂ 3 ਤਰੀਕ ਨੂੰ, 3 ਦਸੰਬਰ ਨੂੰ ਲੁਧਿਆਣੇ ਵੀ ਇਕੱਠ ਰੱਖਿਆ। ਉਦੋਂ ਪਹਿਲਾਂ ਅਸੀਂ ਜੈਸਲਮੇਰ ਤੱਕ ਗਏ ਆ, ਗੰਗਾਨਗਰ, ਬੀਕਾਨੇਰ, ਸਾਰਾ ਦੱਖਣੀ ਮਾਲਵਾ, ਲੁਧਿਆਣੇ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮਲੋਟ ਤੱਕ।
80-80% ਲੋਕਾਂ ਨੂੰ ਪਿੰਡਾਂ 'ਚ ਕਾਲਾ ਪੀਲੀਆ ਤੇ ਕੈਂਸਰ ਹੈ। ਇੱਕ ਪਿੰਡ ਦੇ ਵਿੱਚ 40-40 ਬੱਚੇ ਮੰਦਬੁੱਧੀ ਅਪਾਹਜ ਜਵਾਕ ਪੈਦਾ ਹੋਏ ਆ। ਜਿਉਂਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੈ। ਕਪੂਰਥਲੇ ਇੱਕ ਪਰਿਵਾਰ ਆਇਆ ਮੇਰੇ ਕੋਲੇ, 27 ਕਰੋੜ ਦਾ ਟੀਕਾ ਲੱਗਣਾ ਬੱਚੇ ਨੂੰ। ਕਹਿੰਦੇ ਬਾਈ ਵੀਡੀਓ ਪਾ ਦੇ, ਸਾਨੂੰ ਲੋੜ ਹੈ। ਮੈਂ ਕਿਹਾ ਬਾਈ 27 ਕਰੋੜ ਦੇਣਾ ਨਹੀਂ ਕਿਸੇ ਨੇ, ਇਹ ਪੈਸਾ ਬਹੁਤ ਹੈ। ਮੈਂ ਕਿਹਾ ਬਿਮਾਰੀ ਕੀ ਹੈ? ਕਹਿੰਦੇ ਪੀਜੀਆਈ ਤੇ ਰਿਪੋਰਟਾਂ ਕਰਾਈਆਂ ਨੇ, ਟੈਸਟ ਕਰਾਏ ਆ, ਪਾਣੀ ਨਾਲ ਬਿਮਾਰੀ ਹੋਈ ਹੈ। ਤੁਹਾਡੀਆਂ ਨਸਲਾਂ ਜੰਮਣੋਂ ਹਟ ਗਈਆਂ, ਜਵਾਕ ਪੈਦਾ ਹੋਣੋਂ ਹਟ ਗਏ। ਆਪਾਂ ਸੈਂਟਰਾਂ ਦੇ ਵਿੱਚ ਆਈਵੀਐਫ ਸੈਂਟਰਾਂ ਦੇ ਵਿੱਚ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਪਰ ਆਪਾਂ ਅੱਜ ਵੀ ਉਹੀ ਸਿਆਸਤਾਂ, ਉਹੀ ਧੜੇਬਾਜ਼ੀਆਂ, ਇਹ ਫਲਾਣੇ ਪਾਰਟੀ ਵਾਲੇ ਨੇ ਕਰਤਾ, ਇਹ ਫਲਾਨੀ ਪਾਰਟੀ ਨੇ ਕਰਤਾ। ਕੀ ਦੇਣਗੀਆਂ ਪਾਰਟੀਆਂ, ਕੀ ਦੇਤਾ? ਆ ਜ਼ਹਿਰਾਂ ਦੇ ਦਿੱਤੀਆਂ ਤੁਹਾਨੂੰ ਪਾਣੀ 'ਚ। ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ, ਕੋਈ ਜ਼ਹਿਰ ਪਾਉਂਦਾ, ਉਹਨੂੰ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਮੁਕੱਦਮਾ ਨਹੀਂ, ਸਿਰਫ 12 ਤੋਂ 15 ਲੱਖ ਰੁਪਇਆ ਜੁਰਮਾਨਾ ਹੋਇਆ ਕਰੂਗਾ। ਕਿਹਦੇ ਲਈ ਕਰ ਰਹੇ ਆ ਇਹ? ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ, ਵੱਡੇ ਵੱਡੇ ਕਾਰਖਾਨਿਆਂ ਦੇ ਮਾਲਕ, ਜਿਹੜੇ ਡਾਈਂਗ ਇੰਡਸਟਰੀ ਦੇ ਮਾਲਕ, ਲੁਧਿਆਣੇ ਦੇ ਹਜ਼ਾਰਾਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਇਕੱਲੇ ਲੁਧਿਆਣੇ 'ਚ, ਉਹ ਸਾਰਾ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਰਹੇ ਆ ਤੇ ਲੋਕਾਂ ਨੂੰ ਮੌਤ ਬਣ ਰਹੇ ਆ। ਪਰ ਆਪਾਂ ਚੁੱਪ ਆਂ ਵੀ ਆਪਾਂ ਕੀ ਲੈਣਾ। ਦੱਸੋ ਜਰਗ ਪਿੰਡ ਵਾਲਿਓ, ਪਾਣੀ ਵਾਕਈ ਮਾੜਾ ਕਿ ਕੋਈ ਗਲਤ ਗੱਲ ਹੈ? ਤੁਹਾਡੇ ਪਿੰਡ ਦਾ ਪਾਣੀ ਚੰਗਾ ਹੈ? ਹੈਂ? ਬਾਕੀ ਪਿੰਡ ਵਾਲੇ ਕਿਉਂ ਨਹੀਂ ਆਏ? ਉਹ ਪਾਣੀ ਕਿੱਥੋਂ ਪੀਂਦੇ ਆ ਬਾਈ? ਹੈਂ? ਨਹੀਂ ਨਹੀਂ, ਬਾਕੀ ਪਾਣੀ ਆਹ ਪੀਂਦੇ ਹੋਣਗੇ, ਆਹ ਆਰਓ ਵਾਲਾ, ਇਹ 'ਚ ਹੁੰਦਾ ਹੀ ਨਹੀਂ ਕੁਛ। ਇਹ ਜਿੰਨੇ ਮਿਨਰਲ, ਜਿੰਨੇ ਤੱਤ ਚਾਹੀਦੇ ਆਰਓ ਕੱਢ ਲੈਂਦਾ। ਚਲੋ ਇਹਦਾ ਪੀ ਲਓਗੇ, ਪਸ਼ੂਆਂ ਨੂੰ ਵੀ ਇਹ ਪਿਆ ਲਓਗੇ, ਫਸਲਾਂ ਨੂੰ ਵੀ ਇਹ ਲਾ ਲਓਗੇ। ਧਰਤੀ ਨੂੰ ਕੈਂਸਰ ਹੋ ਗਿਆ। ਹੱਥ ਖੜੇ ਕਰਕੇ ਲਾ ਲਓ, ਪਾਣੀ ਵਾਕਈ ਮਾੜਾ ਹੈ। ਫਿਰ ਉੱਥੇ ਲੁਧਿਆਣੇ ਕਿੰਨੇ ਕੁ ਆਏ ਸੀਗੇ 3 ਤਰੀਕ ਨੂੰ? ਹੁਣ ਉਹ ਵੀ ਦੱਸੋ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪਾਣੀ ਡੂੰਘੇ ਵੀ ਹੋ ਰਹੇ ਆ ਤੇ ਪਾਣੀ ਜ਼ਹਿਰੀਲੇ ਵੀ ਹੋ ਗਏ। ਮੈਂ ਤਾਂ ਭਰਾਵੋ 2012 ਲੋਕ ਨਹੀਂ ਸੰਭਲੇ, ਮਖੌਲ ਮੰਨਦੇ ਰਹੇ। ਹੁਣ ਜਦੋਂ ਹਰ ਸਾਲ ਮੋਟਰਾਂ ਦੇ ਵਿੱਚ ਟੋਟੇ ਪੈਣ ਲੱਗ ਗਏ, ਪਾਣੀ ਡੂੰਘੇ ਹੋਣ ਲੱਗ ਗਏ, ਡੈਡਲਾਈਨ ਮਿਲ ਗਈ ਪੰਜਾਬ ਨੂੰ ਵੀ ਪੰਜਾਬ ਦੇ ਕੋਲੇ ਧਰਤੀ ਹੇਠਾਂ ਵੱਧ ਤੋਂ ਵੱਧ 15 ਸਾਲ ਦਾ ਪਾਣੀ ਬਚਿਆ। ਹਰ ਸਾਲ ਪਾਣੀ ਦਾ ਪੱਧਰ 5, 7, 10 ਫੁੱਟ ਥੱਲੇ ਜਾ ਰਿਹਾ। ਤੇ ਇਸ ਤੋਂ ਇਲਾਵਾ ਜਿਹੜਾ ਮਾੜਾ ਮੋਟਾ ਬਚਿਆ ਸਾਡੇ ਕੋਲੇ ਪਾਣੀ ਹੈ, ਚਾਹੇ ਉਹ ਧਰਤੀ ਹੇਠਲਾ, ਚਾਹੇ ਉਹ ਦਰਿਆਵਾਂ ਦਾ ਪਾਣੀ ਹੈ, ਉਹ ਜ਼ਹਿਰੀਲਾ ਬਣਾਤਾ।
ਪਰ ਆਪਣਾ ਹਾਲਾਤ ਇਹ ਹੋਏ ਖੜੇ, ਆਪਣੀ ਬਦਕਿਸਮਤੀ ਇਹ ਹੈ ਕਿ ਆਪਾਂ ਹਰ ਗੱਲ ਨੂੰ ਸਿਆਸਤ 'ਚ ਲੈ ਲੈਂਦੇ ਆ, ਧੜੇਬਾਜ਼ੀਆਂ 'ਚ ਪਾ ਦਿੰਦੇ ਆ। ਤੁਹਾਡੇ ਪਿੰਡਾਂ ਦੀ ਜਰਗ ਪਿੰਡ 'ਚ ਆਏ ਆ ਤੇ ਜਰਗ ਪਿੰਡ ਦੀਆਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ, ਵੀਡੀਓ ਵਾਇਰਲ ਹੋਈਆਂ ਕਿ ਸਾਰੇ ਪਿੰਡ ਨੂੰ ਕਾਲਾ ਪੀਲੀਆ ਜੀ, ਕੈਂਸਰ ਹੈ, ਸਾਡੇ ਸਾਰੇ ਪਿੰਡ ਦਾ ਪਾਣੀ ਮਾੜਾ ਹੈ। ਪਰ ਦੁੱਖ ਦੀ ਗੱਲ ਅੱਜ ਇਹ ਆ ਵੀ ਅੱਜ ਪਿੰਡ ਕਾਫੀ ਵੱਡਾ ਲੱਗਦਾ ਮੈਨੂੰ ਤੇ ਬੰਦੇ ਗਿਣਤੀ ਦੇ ਆ, ਪੂਰਾ ਪਿੰਡ ਨਹੀਂ ਉੱਠ ਕੇ ਆਇਆ। ਹਾਂਜੀ ਹਾਂ, ਕਾਫੀ ਮੈਂ ਉਹੀ ਗੱਲ ਕਰਦਾ ਨਾ ਵੀ ਹਰ ਬੰਦਾ ਪਾਣੀ ਪੀਂਦਾ, ਪਾਣੀ ਦਾ ਜੀਵਨ ਆ, ਪਾਣੀ ਦਾ ਜ਼ਿੰਦਗੀ ਆ, ਪਰ ਫੇਰ ਵੀ ਉਹਦੇ ਬਾਵਜੂਦ ਵੀ ਧੜੇਬਾਜ਼ੀਆਂ, ਸਿਆਸਤਾਂ, ਪਾਰਟੀਆਂ ਬਾਜ਼ੀਆਂ ਸਾਡੇ ਤੇ ਧੌਣ ਚ ਕਿੱਲੇ ਇੰਨੇ ਵੱਡੇ ਹੋ ਗਏ ਕਿ ਅਸੀਂ ਸਾਂਝੇ ਕੰਮਾਂ ਲਈ ਉੱਠ ਕੇ ਆਉਣ ਨੂੰ ਤਿਆਰ ਨਹੀਂ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ। ਨਹੀਂ ਯਾਰ, ਫਲਾਣੇ ਬੰਦੇ ਨੇ ਬੁਲਾਇਆ। ਕੱਲ ਇੱਕ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਸਾਡੇ ਪਿੰਡ ਜਾਣਾ ਤੁਸੀਂ? ਮੈਂ ਕਿਹਾ ਭਾਈ ਆਉਣਾ ਹਾਂ। ਕਹਿੰਦਾ ਬਾਈ ਸਾਡੇ ਪਿੰਡ ਧੜੇਬਾਜ਼ੀ ਹੈ। ਮੈਂ ਕਿਹਾ ਰੱਖੋ, ਸਾਨੂੰ ਕੀ ਹੈ, ਧੜੇਬਾਜ਼ੀ ਤੁਹਾਡੀ ਆ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਪਾਣੀ ਲਈ ਆਏ ਆ, ਅਸੀਂ ਪਾਣੀ ਤੇ ਬੋਲਣਾ। ਤੇ ਲਗਾਤਾਰ ਅਸੀਂ 3 ਤਰੀਕ ਨੂੰ, 3 ਦਸੰਬਰ ਨੂੰ ਲੁਧਿਆਣੇ ਵੀ ਇਕੱਠ ਰੱਖਿਆ। ਉਦੋਂ ਪਹਿਲਾਂ ਅਸੀਂ ਜੈਸਲਮੇਰ ਤੱਕ ਗਏ ਆ, ਗੰਗਾਨਗਰ, ਬੀਕਾਨੇਰ, ਸਾਰਾ ਦੱਖਣੀ ਮਾਲਵਾ, ਲੁਧਿਆਣੇ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮਲੋਟ ਤੱਕ। 80-80% ਲੋਕਾਂ ਨੂੰ ਪਿੰਡਾਂ 'ਚ ਕਾਲਾ ਪੀਲੀਆ ਤੇ ਕੈਂਸਰ ਹੈ। ਇੱਕ ਪਿੰਡ ਦੇ ਵਿੱਚ 40-40 ਬੱਚੇ ਮੰਦਬੁੱਧੀ, ਅਪਾਹਜ ਜਵਾਕ ਪੈਦਾ ਹੋਏ ਆ। ਜਿਉਂਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੈ। ਕਪੂਰਥਲੇ ਇੱਕ ਪਰਿਵਾਰ ਆਇਆ ਮੇਰੇ ਕੋਲੇ, 27 ਕਰੋੜ ਦਾ ਟੀਕਾ ਲੱਗਣਾ ਬੱਚੇ ਨੂੰ। ਕਹਿੰਦੇ ਬਾਈ ਵੀਡੀਓ ਪਾ ਦੇ, ਸਾਨੂੰ ਲੋੜ ਹੈ। ਮੈਂ ਕਿਹਾ ਬਾਈ 27 ਕਰੋੜ ਦੇਣਾ ਨਹੀਂ ਕਿਸੇ ਨੇ, ਇਹ ਪੈਸਾ ਬਹੁਤ ਹੈ। ਮੈਂ ਕਿਹਾ ਬਿਮਾਰੀ ਕੀ ਹੈ? ਕਹਿੰਦੇ ਪੀਜੀਆਈ ਤੇ ਰਿਪੋਰਟ ਲਾ ਗਏ। ਪਰ ਆਪਾਂ ਅੱਜ ਵੀ ਉਹੀ ਸਿਆਸਤਾਂ, ਉਹੀ ਧੜੇਬਾਜ਼ੀਆਂ, ਇਹ ਫਲਾਣੇ ਪਾਰਟੀ ਵਾਲੇ ਨੇ ਕਰਤਾ, ਇਹ ਫਲਾਨੀ ਪਾਰਟੀ ਨੇ ਕਰਤਾ। ਕੀ ਦੇਣਗੀਆਂ ਪਾਰਟੀਆਂ, ਕੀ ਦੇਤਾ? ਆ ਜ਼ਹਿਰਾਂ ਦੇ ਦਿੱਤੀਆਂ ਤੁਹਾਨੂੰ ਪਾਣੀ 'ਚ। ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ, ਕੋਈ ਜ਼ਹਿਰ ਪਾਉਂਦਾ, ਉਹਨੂੰ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਮੁਕੱਦਮਾ ਨਹੀਂ, ਸਿਰਫ 12 ਤੋਂ 15 ਲੱਖ ਰੁਪਇਆ ਜੁਰਮਾਨਾ ਹੋਇਆ ਕਰੂਗਾ। ਕਿਹਦੇ ਲਈ ਕਰ ਰਹੇ ਆ ਇਹ? ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ, ਵੱਡੇ ਵੱਡੇ ਕਾਰਖਾਨਿਆਂ ਦੇ ਮਾਲਕ, ਜਿਹੜੇ ਡਾਈਂਗ ਇੰਡਸਟਰੀ ਦੇ ਮਾਲਕ, ਲੁਧਿਆਣੇ ਦੇ ਹਜ਼ਾਰਾਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਇਕੱਲੇ ਲੁਧਿਆਣੇ 'ਚ, ਉਹ ਸਾਰਾ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਰਹੇ ਆ ਤੇ ਲੋਕਾਂ ਨੂੰ ਮੌਤ ਬਣ ਰਹੇ ਆ।
ਪਰ ਆਪਾਂ ਚੁੱਪ ਆਂ ਵੀ ਆਪਾਂ ਕੀ ਲੈਣਾ। ਦੱਸੋ ਜਰਗ ਪਿੰਡ ਵਾਲਿਓ, ਪਾਣੀ ਵਾਕਈ ਮਾੜਾ ਕਿ ਕੋਈ ਗਲਤ ਗੱਲ ਹੈ? ਤੁਹਾਡੇ ਪਿੰਡ ਦਾ ਪਾਣੀ ਚੰਗਾ ਹੈ? ਹੈਂ? ਬਾਕੀ ਪਿੰਡ ਵਾਲੇ ਕਿਉਂ ਨਹੀਂ ਆਏ? ਉਹ ਪਾਣੀ ਕਿੱਥੋਂ ਪੀਂਦੇ ਆ ਬਾਈ? ਹੈਂ? ਨਹੀਂ ਨਹੀਂ, ਬਾਕੀ ਪਾਣੀ ਆਹ ਪੀਂਦੇ ਹੋਣਗੇ, ਆਹ ਆਰਓ ਵਾਲਾ, ਇਹ 'ਚ ਹੁੰਦਾ ਹੀ ਨਹੀਂ ਕੁਛ। ਇਹ ਜਿੰਨੇ ਮਿਨਰਲ, ਜਿੰਨੇ ਤੱਤ ਚਾਹੀਦੇ ਆਰਓ ਕੱਢ ਲੈਂਦਾ। ਚਲੋ ਇਹਦਾ ਪੀ ਲਓਗੇ, ਪਸ਼ੂਆਂ ਨੂੰ ਵੀ ਇਹ ਪਿਆ ਲਓਗੇ, ਫਸਲਾਂ ਨੂੰ ਵੀ ਇਹ ਲਾ ਲਓਗੇ। ਧਰਤੀ ਨੂੰ ਕੈਂਸਰ ਹੋ ਗਿਆ। ਹੱਥ ਖੜੇ ਕਰਕੇ ਲਾ ਲਓ, ਪਾਣੀ ਵਾਕਈ ਮਾੜਾ ਹੈ। ਫਿਰ ਉੱਥੇ ਲੁਧਿਆਣੇ ਕਿੰਨੇ ਕੁ ਆਏ ਸੀਗੇ 3 ਤਰੀਕ ਨੂੰ? ਹੁਣ ਉਹ ਵੀ ਦੱਸੋ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪਾਣੀ ਡੂੰਘੇ ਵੀ ਹੋ ਰਹੇ ਆ ਤੇ ਪਾਣੀ ਜ਼ਹਿਰੀਲੇ ਵੀ ਹੋ ਗਏ। ਮੈਂ ਤਾਂ ਭਰਾਵੋ 2012 ਲੋਕ ਨਹੀਂ ਸੰਭਲੇ, ਮਖੌਲ ਮੰਨਦੇ ਰਹੇ। ਹੁਣ ਜਦੋਂ ਹਰ ਸਾਲ ਮੋਟਰਾਂ ਦੇ ਵਿੱਚ ਟੋਟੇ ਪੈਣ ਲੱਗ ਗਏ, ਪਾਣੀ ਡੂੰਘੇ ਹੋਣ ਲੱਗ ਗਏ, ਡੈਡਲਾਈਨ ਮਿਲ ਗਈ ਪੰਜਾਬ ਨੂੰ ਵੀ ਪੰਜਾਬ ਦੇ ਕੋਲੇ ਧਰਤੀ ਹੇਠਾਂ ਵੱਧ ਤੋਂ ਵੱਧ 15 ਸਾਲ ਦਾ ਪਾਣੀ ਬਚਿਆ। ਹਰ ਸਾਲ ਪਾਣੀ ਦਾ ਪੱਧਰ 5, 7, 10 ਫੁੱਟ ਥੱਲੇ ਜਾ ਰਿਹਾ। ਤੇ ਇਸ ਤੋਂ ਇਲਾਵਾ ਜਿਹੜਾ ਮਾੜਾ ਮੋਟਾ ਬਚਿਆ ਸਾਡੇ ਕੋਲੇ ਪਾਣੀ ਹੈ, ਚਾਹੇ ਉਹ ਧਰਤੀ ਹੇਠਲਾ, ਚਾਹੇ ਉਹ ਦਰਿਆਵਾਂ ਦਾ ਪਾਣੀ ਆ, ਉਹ ਜ਼ਹਿਰੀਲਾ ਬਣਾਤਾ। ਪਰ ਆਪਣਾ ਹਾਲਾਤ ਇਹ ਹੋਏ ਖੜੇ, ਆਪਣੀ ਬਦਕਿਸਮਤੀ ਇਹ ਹੈ ਕਿ ਆਪਾਂ ਹਰ ਗੱਲ ਨੂੰ ਸਿਆਸਤ 'ਚ ਲੈ ਲੈਂਦੇ ਆ, ਧੜੇਬਾਜ਼ੀਆਂ 'ਚ ਪਾ ਦਿੰਦੇ ਆ। ਤੁਹਾਡੇ ਪਿੰਡਾਂ ਦੀ ਜਰਗ ਪਿੰਡ 'ਚ ਆਏ ਆ ਤੇ ਜਰਗ ਪਿੰਡ ਦੀਆਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ, ਵੀਡੀਓ ਵਾਇਰਲ ਹੋਈਆਂ ਕਿ ਸਾਰੇ ਪਿੰਡ ਨੂੰ ਕਾਲਾ ਪੀਲੀਆ ਜੀ, ਕੈਂਸਰ ਹੈ, ਸਾਡੇ ਸਾਰੇ ਪਿੰਡ ਦਾ ਪਾਣੀ ਮਾੜਾ ਹੈ। ਪਰ ਦੁੱਖ ਦੀ ਗੱਲ ਅੱਜ ਇਹ ਆ ਵੀ ਅੱਜ ਪਿੰਡ ਕਾਫੀ ਵੱਡਾ ਲੱਗਦਾ ਮੈਨੂੰ ਤੇ ਬੰਦੇ ਗਿਣਤੀ ਦੇ ਆ, ਪੂਰਾ ਪਿੰਡ ਨਹੀਂ ਉੱਠ ਕੇ ਆਇਆ। ਹਾਂਜੀ ਹਾਂ, ਕਾਫੀ ਮੈਂ ਉਹੀ ਗੱਲ ਕਰਦਾ ਨਾ ਵੀ ਹਰ ਬੰਦਾ ਪਾਣੀ ਪੀਂਦਾ, ਪਾਣੀ ਦਾ ਜੀਵਨ ਆ, ਪਾਣੀ ਦਾ ਜ਼ਿੰਦਗੀ ਆ। ਪਰ ਫੇਰ ਵੀ ਉਹਦੇ ਬਾਵਜੂਦ ਵੀ ਧੜੇਬਾਜ਼ੀਆਂ, ਸਿਆਸਤਾਂ, ਪਾਰਟੀਆਂ ਬਾਜ਼ੀਆਂ ਸਾਡੇ ਤੇ ਧੌਣ ਚ ਕਿੱਲੇ ਇੰਨੇ ਵੱਡੇ ਹੋ ਗਏ ਕਿ ਅਸੀਂ ਸਾਂਝੇ ਕੰਮਾਂ ਲਈ ਉੱਠ ਕੇ ਆਉਣ ਨੂੰ ਤਿਆਰ ਨਹੀਂ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ। ਨਹੀਂ ਯਾਰ, ਫਲਾਣੇ ਬੰਦੇ ਨੇ ਬੁਲਾਇਆ। ਕੱਲ ਇੱਕ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਸਾਡੇ ਪਿੰਡ ਜਾਣਾ ਤੁਸੀਂ? ਮੈਂ ਕਿਹਾ ਭਾਈ ਆਉਣਾ ਹਾਂ। ਕਹਿੰਦਾ ਬਾਈ ਸਾਡੇ ਪਿੰਡ ਧੜੇਬਾਜ਼ੀ ਹੈ। ਮੈਂ ਕਿਹਾ ਰੱਖੋ, ਸਾਨੂੰ ਕੀ ਹੈ, ਧੜੇਬਾਜ਼ੀ ਤੁਹਾਡੀ ਆ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਪਾਣੀ ਲਈ ਆਏ ਆ।
ਅਸੀਂ ਪਾਣੀ ਤੇ ਬੋਲਣਾ ਤੇ ਲਗਾਤਾਰ ਅਸੀਂ 3 ਤਰੀਕ ਨੂੰ, 3 ਦਸੰਬਰ ਨੂੰ ਲੁਧਿਆਣੇ ਵੀ ਇਕੱਠ ਰੱਖਿਆ। ਉਦੋਂ ਪਹਿਲਾਂ ਅਸੀਂ ਜੈਸਲਮੇਰ ਤੱਕ ਗਏ ਆ, ਗੰਗਾਨਗਰ, ਬੀਕਾਨੇਰ, ਸਾਰਾ ਦੱਖਣੀ ਮਾਲਵਾ, ਲੁਧਿਆਣੇ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮਲੋਟ ਤੱਕ। 80-80% ਲੋਕਾਂ ਨੂੰ ਪਿੰਡਾਂ 'ਚ ਕਾਲਾ ਪੀਲੀਆ ਤੇ ਕੈਂਸਰ ਹੈ। ਇੱਕ ਪਿੰਡ ਦੇ ਵਿੱਚ 40-40 ਬੱਚੇ ਮੰਦਬੁੱਧੀ, ਅਪਾਹਜ ਜਵਾਕ ਪੈਦਾ ਹੋਏ ਆ। ਜਿਉਂਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੈ। ਕਪੂਰਥਲੇ ਇੱਕ ਪਰਿਵਾਰ ਆਇਆ ਮੇਰੇ ਕੋਲੇ, 27 ਕਰੋੜ ਦਾ ਟੀਕਾ ਲੱਗਣਾ ਬੱਚੇ ਨੂੰ। ਕਹਿੰਦੇ ਬਾਈ ਵੀਡੀਓ ਪਾ ਦੇ, ਸਾਨੂੰ ਲੋੜ ਹੈ। ਮੈਂ ਕਿਹਾ ਬਾਈ 27 ਕਰੋੜ ਦੇਣਾ ਨਹੀਂ ਕਿਸੇ ਨੇ, ਇਹ ਪੈਸਾ ਬਹੁਤ ਹੈ। ਮੈਂ ਕਿਹਾ ਬਿਮਾਰੀ ਕੀ ਹੈ? ਕਹਿੰਦੇ ਪੀਜੀਆਈ ਤੇ ਰਿਪੋਰਟਾਂ ਕਰਾਈਆਂ ਨੇ, ਟੈਸਟ ਕਰਾਏ ਆ, ਪਾਣੀ ਨਾਲ ਬਿਮਾਰੀ ਹੋਈ ਹੈ। ਤੁਹਾਡੀਆਂ ਨਸਲਾਂ ਜੰਮਣੋਂ ਹਟ ਗਈਆਂ, ਜਵਾਕ ਪੈਦਾ ਹੋਣੋਂ ਹਟ ਗਏ। ਆਪਾਂ ਸੈਂਟਰਾਂ ਦੇ ਵਿੱਚ, ਆਈਵੀਐਫ ਸੈਂਟਰਾਂ ਦੇ ਵਿੱਚ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਪਰ ਆਪਾਂ ਅੱਜ ਵੀ ਉਹੀ ਸਿਆਸਤਾਂ, ਉਹੀ ਧੜੇਬਾਜ਼ੀਆਂ, ਇਹ ਫਲਾਣੇ ਪਾਰਟੀ ਵਾਲੇ ਨੇ ਕਰਤਾ, ਇਹ ਫਲਾਨੀ ਪਾਰਟੀ ਨੇ ਕਰਤਾ। ਕੀ ਦੇਣਗੀਆਂ ਪਾਰਟੀਆਂ, ਕੀ ਦੇਤਾ? ਆ ਜ਼ਹਿਰਾਂ ਦੇ ਦਿੱਤੀਆਂ ਤੁਹਾਨੂੰ ਪਾਣੀ 'ਚ। ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ, ਕੋਈ ਜ਼ਹਿਰ ਪਾਉਂਦਾ, ਉਹਨੂੰ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਮੁਕੱਦਮਾ ਨਹੀਂ, ਸਿਰਫ 12 ਤੋਂ 15 ਲੱਖ ਰੁਪਇਆ ਜੁਰਮਾਨਾ ਹੋਇਆ ਕਰੂਗਾ। ਕਿਹਦੇ ਲਈ ਕਰ ਰਹੇ ਆ ਇਹ? ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ, ਵੱਡੇ ਵੱਡੇ ਕਾਰਖਾਨਿਆਂ ਦੇ ਮਾਲਕ, ਜਿਹੜੇ ਡਾਈਂਗ ਇੰਡਸਟਰੀ ਦੇ ਮਾਲਕ, ਲੁਧਿਆਣੇ ਦੇ ਹਜ਼ਾਰਾਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਇਕੱਲੇ ਲੁਧਿਆਣੇ 'ਚ, ਉਹ ਸਾਰਾ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਰਹੇ ਆ ਤੇ ਲੋਕਾਂ ਨੂੰ ਮੌਤ ਬਣ ਰਹੇ ਆ। ਪਰ ਆਪਾਂ ਚੁੱਪ ਆਂ ਵੀ ਆਪਾਂ ਕੀ ਲੈਣਾ। ਦੱਸੋ ਜਰਗ ਪਿੰਡ ਵਾਲਿਓ, ਪਾਣੀ ਵਾਕਈ ਮਾੜਾ ਕਿ ਕੋਈ ਗਲਤ ਗੱਲ ਹੈ? ਤੁਹਾਡੇ ਪਿੰਡ ਦਾ ਪਾਣੀ ਚੰਗਾ ਹੈ? ਹੈਂ? ਬਾਕੀ ਪਿੰਡ ਵਾਲੇ ਕਿਉਂ ਨਹੀਂ ਆਏ? ਉਹ ਪਾਣੀ ਕਿੱਥੋਂ ਪੀਂਦੇ ਆ ਬਾਈ? ਹੈਂ? ਨਹੀਂ ਨਹੀਂ, ਬਾਕੀ ਪਾਣੀ ਆਹ ਪੀਂਦੇ ਹੋਣਗੇ, ਆਹ ਆਰਓ ਵਾਲਾ, ਇਹ 'ਚ ਹੁੰਦਾ ਹੀ ਨਹੀਂ ਕੁਛ। ਇਹ ਜਿੰਨੇ ਮਿਨਰਲ, ਜਿੰਨੇ ਤੱਤ ਚਾਹੀਦੇ ਆਰਓ ਕੱਢ ਲੈਂਦਾ। ਚਲੋ ਇਹਦਾ ਪੀ ਲਓਗੇ, ਪਸ਼ੂਆਂ ਨੂੰ ਵੀ ਇਹ ਪਿਆ ਲਓਗੇ, ਫਸਲਾਂ ਨੂੰ ਵੀ ਇਹ ਲਾ ਲਓਗੇ। ਧਰਤੀ ਨੂੰ ਕੈਂਸਰ ਹੋ ਗਿਆ। ਹੱਥ ਖੜੇ ਕਰਕੇ ਲਾ ਲਓ, ਪਾਣੀ ਵਾਕਈ ਮਾੜਾ ਹੈ। ਫਿਰ ਉੱਥੇ ਲੁਧਿਆਣੇ ਕਿੰਨੇ ਕੁ ਆਏ ਸੀਗੇ 3 ਤਰੀਕ ਨੂੰ? ਹੁਣ ਉਹ ਵੀ ਦੱਸੋ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪਾਣੀ ਡੂੰਘੇ ਵੀ ਹੋ ਰਹੇ ਆ ਤੇ ਪਾਣੀ ਜ਼ਹਿਰੀਲੇ ਵੀ ਹੋ ਗਏ। ਮੈਂ ਤਾਂ ਭਰਾਵੋ 2012 ਲੋਕ ਨਹੀਂ ਸੰਭਲੇ, ਮਖੌਲ ਮੰਨਦੇ ਰਹੇ। ਹੁਣ ਜਦੋਂ ਹਰ ਸਾਲ ਮੋਟਰਾਂ ਦੇ ਵਿੱਚ ਟੋਟੇ ਪੈਣ ਲੱਗ ਗਏ, ਪਾਣੀ ਡੂੰਘੇ ਹੋਣ ਲੱਗ ਗਏ, ਡੈਡਲਾਈਨ ਮਿਲ ਗਈ ਪੰਜਾਬ ਨੂੰ ਵੀ ਪੰਜਾਬ ਦੇ ਕੋਲੇ ਧਰਤੀ ਹੇਠਾਂ ਵੱਧ ਤੋਂ ਵੱਧ 15 ਸਾਲ ਦਾ ਪਾਣੀ ਬਚਿਆ। ਹਰ ਸਾਲ ਪਾਣੀ ਦਾ ਪੱਧਰ 5, 7, 10 ਫੁੱਟ ਥੱਲੇ ਜਾ ਰਿਹਾ। ਤੇ ਇਸ ਤੋਂ ਇਲਾਵਾ ਜਿਹੜਾ ਮਾੜਾ ਮੋਟਾ ਬਚਿਆ ਸਾਡੇ ਕੋਲੇ ਪਾਣੀ ਹੈ, ਚਾਹੇ ਉਹ ਧਰਤੀ ਹੇਠਲਾ, ਚਾਹੇ ਉਹ ਦਰਿਆਵਾਂ ਦਾ ਪਾਣੀ ਆ, ਉਹ ਜ਼ਹਿਰੀਲਾ ਬਣਾਤਾ। ਪਰ ਆਪਣਾ ਹਾਲਾਤ ਇਹ ਹੋਏ ਖੜੇ, ਆਪਣੀ ਬਦਕਿਸਮਤੀ ਇਹ ਹੈ ਕਿ ਆਪਾਂ ਹਰ ਗੱਲ ਨੂੰ ਸਿਆਸਤ 'ਚ ਲੈ ਲੈਂਦੇ ਆ, ਧੜੇਬਾਜ਼ੀਆਂ 'ਚ ਪਾ ਦਿੰਦੇ ਆ। ਤੁਹਾਡੇ ਪਿੰਡਾਂ ਦੀ ਜਰਗ ਪਿੰਡ 'ਚ ਆਏ ਆ ਤੇ ਜਰਗ ਪਿੰਡ ਦੀਆਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ, ਵੀਡੀਓ ਵਾਇਰਲ ਹੋਈਆਂ ਕਿ ਸਾਰੇ ਪਿੰਡ ਨੂੰ ਕਾਲਾ ਪੀਲੀਆ ਜੀ, ਕੈਂਸਰ ਹੈ, ਸਾਡੇ ਸਾਰੇ ਪਿੰਡ ਦਾ ਪਾਣੀ ਮਾੜਾ ਹੈ। ਪਰ ਦੁੱਖ ਦੀ ਗੱਲ ਅੱਜ ਇਹ ਆ ਵੀ ਅੱਜ ਪਿੰਡ ਕਾਫੀ ਵੱਡਾ ਲੱਗਦਾ। ਮੈਂ।